ਉਹ ਆਪਣੀ ਐਕਸਪਰਟ ਜਿਹੜੇ ਵੀ ਨੇ, ਆਪਣੀ ਨੌਲੇਜ ਸਾਡੇ ਨਾਲ ਸ਼ੇਅਰ ਕਰਨਗੇ। ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਕਾਨਫਰੰਸ ਨਾਰਥ 'ਚ 10 ਸਾਲ ਪਹਿਲਾਂ 2015 ਵਿੱਚ PGI 'ਚ ਹੋਈ ਸੀ ਤੇ ਉਹਦੇ ਬਾਅਦ ਪਿਛਲੇ 10 ਸਾਲਾਂ 'ਚ ਇਹ ਕਾਨਫਰੰਸ ਇੱਥੇ ਨਹੀਂ ਹੋਈ। ਹੁਣ ਅਸੀਂ ਚਾਹੁੰਦੇ ਸਾਂ ਵੀ ਇਹਦੇ 'ਚ ਇੰਨੀਆਂ ਕੁ ਐਡਵਾਂਸਿਸ ਹੋ ਗਈਆਂ ਹੈ, ਸ਼ੂਗਰ ਨਾਲ ਖਰਾਬ ਪੈਰਾਂ ਨੂੰ ਕਿਵੇਂ ਬਚਾਇਆ ਜਾ ਸਕੇ, ਤਾਂ ਕਿ ਹਰ ਇੱਕ ਡਾਕਟਰ ਜੋ ਸਾਡੇ ਇਲਾਕੇ ਦੇ ਨੇ, ਉਹਨਾਂ ਨੂੰ ਇਹ ਪਤਾ ਲੱਗੇ ਵੀ ਇਹਨਾਂ ਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ। ਕਿਉਂਕਿ ਸ਼ੂਗਰ, ਜਿਵੇਂ ਕਿ ਅੱਗੇ ਗੱਲ ਹੋਈ ਹੈ, ਸ਼ੂਗਰ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਲਗਭਗ 40-45 ਸਾਲ ਦੇ ਹੁੰਦੇ ਨੇ ਤੇ ਜਿਹੜੇ ਮੇਨ ਬ੍ਰੈਡ ਅਰਨਰ ਹੁੰਦੇ ਨੇ, ਘਰ ਦੀ ਰੋਟੀ ਕਮਾਉਣ ਵਾਲਾ ਉਹੀ ਬੰਦਾ ਹੁੰਦਾ ਹੈ, ਤੇ ਜੇ ਉਹਦਾ ਹੀ ਪੈਰ ਖਰਾਬ ਹੋ ਜਾਏ ਜਾਂ ਕੱਟਣਾ ਪੈ ਜਾਏ ਤੇ ਉਹ ਸੋਸਾਇਟੀ ਲਈ, ਫੈਮਿਲੀ ਲਈ ਇੱਕ ਵੱਡਾ ਲਾਸ ਹੈ, ਹੈ ਨਾ? ਸੋ ਇਸ ਬਾਰੇ ਬਰੀਫ ਕਰਦਾ ਹੋਇਆ ਮੈਂ ਤੁਹਾਨੂੰ ਦੱਸਾਂਗਾ ਵੀ ਇਸ ਕਾਨਫਰੰਸ ਵਿੱਚ ਲਗਭਗ ਦੁਨੀਆ ਦੇ ਹਰ ਕੋਨੇ ਤੋਂ ਜਿਹੜੇ ਵੀ ਸਪੈਸ਼ਲਿਸਟ ਡਾਕਟਰ ਨੇ, ਉਹ ਸਾਡੇ ਨਾਲ ਸ਼ਰੀਕ ਹੋ ਰਹੇ ਨੇ। ਜਿਵੇਂ ਕਿ ਡਾਕਟਰ ਲੂਇਸ ਮਾਰਟਿਨ ਇਟਲੀ ਤੋਂ ਆ ਰਹੇ ਨੇ, ਡਾਕਟਰ ਵਿੰਡੀ ਕਾਲ USA ਤੋਂ ਆ ਰਹੇ ਨੇ, ਡਾਕਟਰ ਕੈਥਰੀਨ ਗੁੱਡੇ UK ਤੋਂ ਆ ਰਹੇ ਨੇ, ਡਾਕਟਰ ਵੇਨੂ, ਇਹ ਪ੍ਰੈਜ਼ੀਡੈਂਟ ਨੇ IADFS ਦੇ। ਇਹਨਾਂ ਨੂੰ ਸਪੈਸ਼ਲ ਰਿਕੁਐਸਟ ਕੀਤੀ, ਇਹਨਾਂ ਦਾ ਬੜਾ ਸ਼ਡਿਊਲ ਹੈਵੀ ਸੀ, ਬਟ he agreed ਕਿ ਮੈਂ ਇੱਥੇ ਆਵਾਂਗਾ। ਠੀਕ, ਡਾਕਟਰ ਵੇਨੂ ਆ ਰਹੇ ਨੇ, ਡਾਕਟਰ ਅਬਾਸ ਆ ਰਹੇ ਨੇ ਤੰਜ਼ਾਨੀਆ ਤੋਂ, ਇਹ ਡੀ ਫੁੱਟ ਇੰਟਰਨੈਸ਼ਨਲ ਦੇ ਪ੍ਰੈਜ਼ੀਡੈਂਟ ਨੇ। ਡਾਕਟਰ ਰਾਬਰਟ ਬੈਮ, ਡਾਕਟਰ ਹਰੀਕ੍ਰਿਸ਼ਨ ਨਾਇਰ, ਇਹ ਅਥਾਰਟੀ ਨੇ ਉੱਥੇ ਮਲੇਸ਼ੀਆ ਤੇ, ਇਹ ਆ ਰਹੇ ਨੇ। ਇੱਕ ਡਾਕਟਰ JP Hong ਨੇ, ਇਹ ਸਾਊਥ ਕੋਰੀਆ ਤੋਂ ਆ ਰਹੇ ਨੇ। ਇਹ ਬਹੁਤ ਹੀ ਰਿਨਾਊਂਡ ਪਲਾਸਟਿਕ ਸਰਜਨ ਨੇ। ਐਡਵਾਂਸਿਸ, ਬਰੀਕ ਨਾੜੀਆਂ ਦੀ ਕਿਵੇਂ ਸਰਜਰੀ ਕਰਨੀ ਹੈ, ਉਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਨੌਲੇਜ ਸ਼ੇਅਰ ਕਰਨਗੇ ਸਾਡੇ ਨਾਲ। ਪਹਿਲੇ ਦਿਨ 30 ਤਰੀਕ ਨੂੰ ਜਿਹੜੀ ਵਰਕਸ਼ਾਪ ਹੋਣੀ ਹੈ, ਉਹਦੇ 'ਚ ਕੈਡਾਵਰਿਕ ਵਰਕਸ਼ਾਪ ਹੋਣੀ ਹੈ, ਜਿਹਦੇ 'ਚ ਅਸੀਂ ਡੈੱਡ ਬਾਡੀ ਦੇ ਉੱਤੇ ਡਾਕਟਰ, ਜਿਹੜੇ ਸਾਡੇ ਜੂਨੀਅਰ ਡਾਕਟਰਸ ਨੇ, ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਵੀ ਕਿਸ ਤਰ੍ਹਾਂ ਨਾਲ ਪੈਰ ਦੀ ਸੰਭਾਲ ਕਰਨੀ ਹੈ, ਕਿਹੜੀਆਂ ਨਾੜਾਂ ਕਿੱਥੇ ਹੁੰਦੀਆਂ ਹੈ, ਕਿਵੇਂ ਡਿਸੈਕਸ਼ਨ ਕਰਨੀ ਹੈ, ਉਹ ਸਾਰਾ ਉਹਨਾਂ ਨੂੰ ਦੱਸਿਆ ਜਾਏਗਾ। ਫਿਰ 2 ਘੰਟੇ ਉਹ ਖੁਦ ਕਰਨਗੇ ਸਾਡੀ ਸੁਪਰਵਿਜ਼ਨ 'ਚ। ਸੋ they will learn ਵੀ ਪੈਰ ਦੀ ਕੀ ਇੰਪੋਰਟੈਂਸ ਹੈ, ਕਿੱਥੇ ਨਾੜਾਂ ਹੈ, ਕਿੱਥੇ ਕੀ ਹੈ, ਕਿਵੇਂ ਅਸੀਂ ਸਫਾਈ ਕਰਨੀ ਹੈ ਜ਼ਖਮ ਦੀ ਤੇ ਕਿਵੇਂ ਇਹਨੂੰ ਠੀਕ ਕਰਨਾ ਹੈ। ਉਸ ਵੇਲੇ ਸਾਡੇ ਕੋਲ ਨਰਸਿਸ ਵੀ ਹੋਣਗੀਆਂ, ਪੈਰਾਮੈਡੀਕਲ ਡਰੈਸਰਸ ਵਗੈਰਾ ਵੀ ਹੋਣਗੇ। ਇਹ ਇੱਕ ਪੂਰੀ ਐਜ਼ ਮਲਟੀ ਸਪੈਸ਼ਲਟੀ, ਜਿਵੇਂ ਸਰ ਨੇ ਅੱਗੇ ਦੱਸਿਆ, ਪ੍ਰੋਗਰਾਮ ਆ, ਜਿਹਦੇ ਚ ਪੈਰਾਮੈਡੀਕਲ, ਜੂਨੀਅਰ ਡਾਕਟਰ ਤੋਂ ਲੈ ਕੇ ਸੀਨੀਅਰ ਸਾਰੇ ਇਨਵੋਲਵ ਹੋਣਗੇ, ਹਰ ਮਹਿਕਮੇ ਦੇ ਹੋਣਗੇ। ਮੰਨ ਲਓ ਜੇ ਮਰੀਜ਼ ਹੈ, ਕਈ ਵਾਰ ਸ਼ੂਗਰ ਦਾ ਮਰੀਜ਼ ਪਹਿਲਾਂ ਫਿਜ਼ੀਸ਼ੀਅਨ ਕੋਲ ਜਾਂਦਾ ਹੈ, ਉਹ ਵੀ ਹੋਣਗੇ ਇਹਦੇ ਸ਼ਰੀਕ, ਉਹਨਾਂ ਨੂੰ ਪਤਾ ਹੈ ਵੀ ਕਿੱਥੇ ਮਰੀਜ਼ ਨੂੰ ਸਰਜਨ ਨੂੰ ਰੈਫਰ ਕਰਨਾ ਹੈ, ਤਾਂ ਕਿ ਇਹ ਪੂਰੀ ਟੀਮ ਅਪਰੋਚ ਹੋਵੇ, ਮਰੀਜ਼ ਕਿਤੇ ਵੀ ਨਿਗਲੈਕਟ ਨਾ ਹੋਵੇ। ਮੇਨ ਮਕਸਦ, ਜਿਵੇਂ ਮੈਂ ਅੱਗੇ ਵੀ ਦੱਸਿਆ, ਸਾਡਾ ਇਹ ਆ ਵੀ ਕਿਸੇ ਦਾ ਪੈਰ ਖਰਾਬ ਹੋਵੇ ਨਾ, ਜੇ ਹੋਵੇ ਤੇ ਉਹ ਕੱਟਣਾ ਨਾ ਪਵੇ, ਉਹਨੂੰ ਰਾਜੀ ਕੀਤਾ ਜਾਵੇ।
ਦੂਸਰੇ ਦਿਨ ਤੋਂ ਜਿਹੜੀ ਕਾਨਫਰੰਸ ਆ, ਉਹ ਰੈਡੀਸਨ ਬਲੂ ਚ ਹੋਏਗੀ ਜੀ। ਪਹਿਲੇ ਦਿਨ ਸਾਡੇ ਨਾਲ ਜਿਹੜੇ ਬਾਡੀ ਆ ਰਹੀ ਆ, ਉਹ ਡੀ ਫੁੱਟ ਇੰਟਰਨੈਸ਼ਨਲ ਆ। ਉਹਨਾਂ ਦੇ ਡਾਕਟਰ ਤੇ ਸਾਡੇ ਜਿਹੜੇ ਸੀਨੀਅਰ ਡਾਕਟਰ, ਉਹ ਉੱਥੇ ਲੈਕਚਰ ਦੇਣਗੇ, ਬਰੀਫਿੰਗ ਕਰਨਗੇ ਲੋਕਾਂ ਨੂੰ ਤੇ ਡਿਸਕਸ਼ਨਸ ਹੋਣਗੀਆਂ। ਇੱਕ ਹੋਰ ਮੈਂ ਚੀਜ਼ ਵਧੀਆ ਦੱਸਣਾ ਚਾਹੁੰਦਾ ਵੀ ਇਹ ਕਾਨਫਰੰਸ ਦਾ ਇਹ ਜਦੋਂ ਸ਼ਡਿਊਲ ਭੇਜਿਆ ਹੈ ਪੰਜਾਬ ਮੈਡੀਕਲ ਕਾਉਂਸਲ ਨੇ, they were very happy. ਉਹਨਾਂ ਨੇ 16 ਘੰਟੇ ਇਸ ਕਾਨਫਰੰਸ ਨੂੰ ਦਿੱਤੇ ਆ। ਨਾਰਮਲੀ ਕਿਸੇ ਵੀ ਕਾਨਫਰੰਸ ਨੂੰ 3 ਜਾਂ 4 ਘੰਟੇ ਦਿੰਦੇ ਆ, ਸਾਨੂੰ 16 ਘੰਟੇ ਦਿੱਤੇ। 4 ਦਿਨ ਦਾ ਪ੍ਰੋਗਰਾਮ ਹੈ। ਇੱਕ ਇੱਕ ਪ੍ਰੋਗਰਾਮ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਵੀ ਜਿਹੜਾ ਬੰਦਾ ਆਵੇ, ਉਹ ਸਿਰਫ ਲੈਕਚਰ ਨਾ ਸੁਣ ਕੇ ਜਾਵੇ, ਇੰਟਰੈਕਟ ਕਰੇ। ਜਿਵੇਂ ਤੁਸੀਂ ਹੁਣ ਸਾਨੂੰ ਸਵਾਲ ਪੁੱਛੋਗੇ, ਅਸੀਂ ਜਵਾਬ ਦੇਵਾਂਗੇ, ਇਵੇਂ ਉੱਥੇ ਹੋਏਗਾ। ਜਿਹਦੀ ਕੋਈ ਵੀ ਡਾਊਟ ਹੈ, ਉਹ ਡਾਕਟਰ, ਸੀਨੀਅਰ ਡਾਕਟਰ ਕਲੀਅਰ ਕਰੇਗਾ। ਕਿਸੇ ਵੇਲੇ ਉੱਥੇ ਟਾਈਮ ਘੱਟ ਹੋਵੇ ਤੇ ਬਾਅਦ ਚ ਵੀ ਉਹਨਾਂ ਨਾਲ ਤੁਸੀਂ 1:1 ਡਿਸਕਸ਼ਨ ਕਰ ਸਕਦੇ ਹੋ। We have made this provision.
Sir, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ it was very difficult to organize this type of function in Amritsar, ਤੇ ਇਹਦੇ ਵਾਸਤੇ ਕੀ ਐਫਰਟਸ ਸਰ ਸਪੈਸ਼ਲ ਕਰਨੇ ਪਏ, ਜਿਹਦੇ ਕਰਕੇ ਕਿ ਐਡਾ ਵੱਡਾ ਕਾਨਫਰੰਸ ਜਿਹੜਾ ਅੱਜ ਅੰਮ੍ਰਿਤਸਰ ਤੋਂ?
ਸਰ, ਇਸ ਕਾਨਫਰੰਸ ਨੂੰ ਲਾਸਟ ਟਾਈਮ ਇਹ ਬੰਬੇ ਹੋਈ ਸੀ ਜੀ, ਉਦੋਂ ਸਾਡੇ ਨਾਲ ਕਈ ਹੋਰ ਮਤਲਬ ਜਗ੍ਹਾ ਤੋਂ ਬਿਡਿੰਗ ਆਈ ਸੀ। ਸੋ we have to, ਸਾਨੂੰ ਸਾਰਾ ਕਰਨਾ ਪਿਆ, ਮਤਲਬ ਸਰ ਦੀ, ਕਿਉਂਕਿ ਸਰ ਇੱਕ ਇੰਟਰਨੈਸ਼ਨਲ ਅਥਾਰਟੀ ਨੇ, ਸਰ ਦਾ ਰੋਲ, ਸਰ ਦੀ ਉੱਥੇ ਮੈਂ ਨਾਲ ਪ੍ਰੈਜੈਂਟੇਸ਼ਨ ਦਿੱਤੀ। ਫਿਰ ਅਸੀਂ ਅੰਮ੍ਰਿਤਸਰ ਦੀ ਕਨੈਕਟੀਵਿਟੀ ਬਾਰੇ ਦੱਸਿਆ ਲੋਕਾਂ ਨੂੰ। ਇਹ ਸੀ ਵੀ ਜਹਾਜ਼ ਇੱਥੇ ਮਤਲਬ ਹਰ ਸਟੇਟ ਤੋਂ ਆਏਗਾ। We told them international ਸਾਡੇ ਕੋਲ ਕਨੈਕਟੀਵਿਟੀ ਹੈਗੀ ਆ, we have Golden Temple, we have Wagah border, ਮਤਲਬ ਕਈ ਅਸੀਂ ਪੁਆਇੰਟਸ ਹਰ ਲੈਵਲ ਤੇ ਰੱਖੇ ਵੀ ਕਲਚਰਲ ਵੀ ਹੈਗਾ ਤੇ we have the best of the faculty. PGI ਤੋਂ ਜਿਹੜੇ ਸੀਨੀਅਰ ਮੋਸਟ ਡਾਕਟਰ ਨੇ, ਡਾਕਟਰ ਆਸ਼ੂ ਰਸਤੋਗੀ ਤੇ ਡਾਕਟਰ ਗਾਬਾ, ਉਹਨਾਂ ਨੇ ਇਹ ਪ੍ਰੋਗਰਾਮ ਡਿਜ਼ਾਈਨ ਕੀਤਾ ਸਾਇੰਟੀਫਿਕ, ਤਾਂ ਕਿ ਜਿਹੜਾ ਬੰਦਾ ਪੜ੍ਹਨ ਆਇਆ ਹੈ, ਉਹਨੂੰ ਕੋਈ ਵੀ ਚੀਜ਼ ਡਾਇਬਟਿਕ ਫੁੱਟ ਦੇ ਨਾਲ ਜਾਂ ਡਾਇਬਟੀਜ਼ ਨਾਲ ਰਿਲੇਟਡ ਇਹ ਨਾ ਹੋਵੇ ਵੀ ਉਹ ਕਹੇ ਵੀ ਯਾਰ ਇਹ ਟੌਪਿਕ ਨਹੀਂ ਕਵਰ ਹੋਇਆ। ਠੀਕ ਹੈ। ਬਾਕੀ ਜਿਹੜਾ ਕਲਚਰਲ ਇਵੈਂਟਸ ਹੈ, ਉਹ ਵੀ ਬਹੁਤ ਵੱਡੀ ਅਟਰੈਕਸ਼ਨ ਹੈ। ਗੋਲਡਨ ਟੈਂਪਲ ਆਪਣੇ, ਉਹਦੇ ਕਰਕੇ ਹਰ ਬੰਦਾ ਚਾਹੁੰਦਾ ਹੈ, ਭਾਵੇਂ ਇੰਡੀਅਨ ਹੈ ਭਾਵੇਂ ਅਬਰੋਡ ਹੈ, ਵੀ ਮੈਂ ਇੱਕ ਵਾਰੀ ਹਰਮੰਦਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਾਂ। So that was a very big thing ਜਿਹਦੇ ਕਰਕੇ ਸਾਨੂੰ ਇਹ ਕਾਨਫਰੰਸ
ਪੇਸ਼ੈਂਟਸ ਇਨ ਸਟਾਕ ਹੋਣਗੇ ਜੀ, ਜਿਹੜੇ ਜਿਸ ਤਰ੍ਹਾਂ ਮਤਲਬ ਆਉਂਦੇ ਨੇ, ਕੋਈ ਐਕਸਪਰਟ ਐਡੇ ਵੱਡੇ ਵੱਡੇ ਆ ਰਹੇ ਨੇ, ਉਹਨਾਂ ਦੇ ਸਾਹਮਣੇ ਪ੍ਰੈਜ਼ੈਂਟ ਕੀਤਾ ਜਾਏ ਜਾਂ ਉਹਨਾਂ ਨਾਲ ਕੰਸਲਟੇਸ਼ਨ ਕਰਵਾਈ ਜਾਏ, ਇਸ ਤਰ੍ਹਾਂ ਦਾ ਵੀ ਹੈਗਾ?
ਨਹੀਂ, ਉੱਦਾਂ ਦੇ ਅਸੀਂ ਰੱਖਿਆ ਹੋਇਆ ਪ੍ਰੋਵੀਜ਼ਨ ਉਹਦੇ 'ਚ ਵੀ ਜਿਹੜੇ ਡਿਫਿਕਲਟ ਕੇਸਿਸ ਹੋਣਗੇ ਨਾ, ਉਹ ਉੱਥੇ ਪ੍ਰੋਜੈਕਟ ਕੀਤੇ ਜਾਣਗੇ, ਉਹਨਾਂ ਬਾਰੇ ਪੁੱਛਿਆ ਜਾਏਗਾ। ਮਤਲਬ ਜਿਹੜਾ ਨਾ ਉਹਦੇ 'ਚ ਅਸੀਂ ਪੇਸ਼ੈਂਟਸ ਤਾਂ ਨਹੀਂ ਲੈ ਕੇ ਜਾ ਸਕਦੇ ਉੱਥੇ, ਲੇਕਿਨ ਉਹ ਪੇਸ਼ੈਂਟਸ ਨੂੰ ਪ੍ਰੋਜੈਕਟ ਕਰਕੇ ਵੀ ਇਹ ਪ੍ਰੋਬਲਮ ਹੈਗੀ ਹੈ ਇਸ ਪੇਸ਼ੈਂਟ ਦੀ, ਵੀ ਇਹਨੂੰ ਡਿਫਰੈਂਟ ਐਕਸਪਰਟਸ ਨੂੰ ਪੁੱਛਾਂਗੇ ਵੀ ਤੁਹਾਡਾ ਕੀ ਓਪੀਨੀਅਨ ਹੈ, ਵੀ ਇਹਨੂੰ ਕਿੱਦਾਂ ਡੀਲ ਕਰਨਾ ਚਾਹੀਦਾ। ਸੋ ਉਹਦੇ ਤੇ ਫਿਰ ਡਿਸਕਸ਼ਨ ਹੁੰਦੀ ਹੈ ਵੀ you know.
Foot diabetic ਹੈ, ਇਹਦੀ ਜਿਹੜੀ ਰੇਸ਼ੋ ਹੈ ਕਿੰਨੀ ਹੈ ਪੰਜਾਬ ਦੇ ਵਿੱਚ ਖਾਸ ਕਰਕੇ?
ਸਰ, ਜੋ ਅੱਜ ਕੱਲ ਨਵੀਂ ਸਟੱਡੀਜ਼ ਹੈ ਨਾ, ਉਹਦੇ ਚ ਤੁਸੀਂ ਇਹ ਕਹੋ ਵੀ ਹਰ ਚੌਥਾ ਪੰਜਵਾਂ ਬੰਦਾ ਡਾਇਬਟੀਜ਼ ਨਾਲ ਮਰੀਜ਼ ਹੈ ਡਾਇਬਟੀਜ਼। ਜੇ ਆਪਾਂ ਵੀ ਬੈਠੇ ਆ, ਮੈਨੂੰ ਲੱਗਦਾ ਆਪਾਂ ਹਰ ਚੌਥਾ ਬੰਦਾ ਡਾਇਬਟੀਜ਼ ਹੋਊਗਾ ਜਾਂ ਪ੍ਰੀ ਡਾਇਬਟਿਕ ਹੋਊਗਾ, ਉਹਨੂੰ ਪਤਾ ਨਹੀਂ ਪਰ ਹੋਏਗਾ। ਇੱਕ ਬੰਦਾ ਜੇ ਡਾਇਬਟੀਜ਼ ਹੋ ਜਾਂਦੀ ਆ ਤੇ ਉਹਨੂੰ 15 ਤੋਂ 20% ਚਾਂਸ ਹੁੰਦੇ ਵੀ ਉਹਦੀ ਲਾਈਫ 'ਚ ਉਹਨੂੰ ਡਾਇਬਟਿਕ ਫੁੱਟ ਹੋ ਸਕਦਾ ਹੈ।
ਵਧੀਆ ਗੱਲ ਇਹ ਆ ਵੀ ਜੇ ਉਹਨੂੰ ਆਪਾਂ ਅਵੇਅਰ ਕਰ ਦਿੰਨੇ ਪੈਰਾਂ ਦੀ ਸੰਭਾਲ ਬਾਰੇ, 80% ਇਹ ਆ ਵੀ ਉਹਨੂੰ ਜਾਂ ਤੇ ਜ਼ਖਮ ਹੋਊਗਾ ਹੀ ਨਹੀਂ, ਜੇ ਹੋਊਗਾ ਵੀ ਤੇ ਅਰਲੀ ਹੋਊਗਾ, ਕੱਟਣ ਦੀ ਨੌਬਤ ਨਹੀਂ ਆਊਗੀ। ਸੋ ਸਾਡਾ ਜਿਹੜਾ ਇੱਥੇ ਮੇਨ ਮਕਸਦ ਇਹ ਆ ਵੀ ਅਸੀਂ ਪ੍ਰੀਵੈਂਸ਼ਨ ਤੋਂ ਸ਼ੁਰੂ ਹੋਣਾ ਹੈ ਵੀ ਪੈਰਾਂ ਦੀ ਸੰਭਾਲ ਕਿਵੇਂ ਕਰਨੀ ਹੈ। ਪੈਰਾਂ ਦੀ ਸੰਭਾਲ ਕਰਾਂਗੇ, ਜ਼ਖਮ ਨਹੀਂ ਹੋਣਗੇ। ਮੰਨ ਲਓ ਫਿਰ ਵੀ ਕੋਈ ਕਾਰਨ ਹੋ ਗਿਆ, ਜ਼ਖਮ ਹੋ ਗਿਆ ਹੈ, ਤੇ ਉਹਨੂੰ ਠੀਕ ਕਿਵੇਂ ਕਰਨਾ ਹੈ, ਉਹ ਸਾਡਾ ਸੈਕੰਡ ਐਸਪੈਕਟ ਹੈ। ਪ੍ਰੀਵੈਂਸ਼ਨ, ਫਿਰ ਪ੍ਰੋਟੈਕਸ਼ਨ, ਜੇ ਕੋਈ ਜ਼ਖਮ ਖਰਾਬ ਹੋ ਗਿਆ, ਫਿਰ ਉਹਦੀ ਕੇਅਰ, ਤਾਂ ਕਿ ਉਹਨੂੰ ਸ਼ੂਗਰ ਕਰਕੇ ਪੈਰ, ਜਿਵੇਂ ਸਰ ਨੇ ਅੱਗੇ ਵੀ ਦੱਸਿਆ, ਸੁੰਨ ਹੋ ਜਾਂਦੇ ਨੇ, ਮਰੀਜ਼ ਨੂੰ ਦਰਦ ਨਹੀਂ ਹੋਣੀ, ਉਹਨੂੰ ਪਤਾ ਨਹੀਂ ਲੱਗਦਾ ਕਈ ਵਾਰ ਵੀ ਮੇਰੇ ਪੈਰ ਤੇ ਜ਼ਖਮ ਹੋਇਆ, ਉਹ ਇਗਨੋਰ ਕਰ ਦਿੰਦਾ ਵੀ ਥੋੜਾ। ਉਹ ਉਦੋਂ ਹੀ ਆਉਂਦਾ ਜਦੋਂ ਪੈਰ 'ਚ ਪੂਰੀ ਲਾਲੀ ਆ ਜਾਂਦੀ, ਪਸ ਆ ਜਾਂਦੀ, ਜਾਂ ਕੋਈ ਰਿਸ਼ਤੇਦਾਰ ਕਹਿੰਦਾ ਵੀ ਤੇਰੇ ਪੈਰ 'ਚ ਬੋ ਆ ਰਹੀ ਆ, ਠੀਕ ਹੈ ਨਾ? That is late stage.
Actually ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੈ ਨਾ ਜੀ ਸ਼ੂਗਰ ਦੇ ਮਰੀਜ਼ਾਂ ਦੀ ਪੈਰਾਂ ਦੀ, ਉਹ ਸਾਰੀ ਇਸੇ ਤੋਂ ਹੀ ਪੈਦਾ ਹੁੰਦੀ ਹੈ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸੈਂਸੇਸ਼ਨਸ ਹੈਗੀਆਂ ਨਾ ਪੈਰ ਦੀਆਂ, ਉਹ ਖਤਮ ਹੋ ਜਾਂਦੀਆਂ, ਜਿਹੜੀਆਂ ਨਰਵਜ਼ ਹੈ ਉਹ ਡੈਮੇਜ ਹੋ ਜਾਂਦੀਆਂ ਸ਼ੂਗਰ ਕਰਕੇ। ਸੋ ਉਹਨਾਂ ਦੇ ਜ਼ਖਮ ਹੋ ਵੀ ਜਾਏ, ਉਹਨਾਂ ਦੇ ਜੇ ਮੰਨ ਲਓ ਜੁੱਤੇ ਦੇ ਵਿੱਚ ਕੋਈ ਕਿੱਲ ਵੀ ਚੁੱਭ ਰਿਹਾ ਨਾ, ਤੇ ਉਹਨੂੰ ਪਤਾ ਹੀ ਨਹੀਂ ਲੱਗਣਾ। ਸੋ ਉਹਨੂੰ ਉਦੋਂ ਪਤਾ ਲੱਗਣਾ ਹੈ ਜਦੋਂ ਕੰਮ ਬਹੁਤ ਖਰਾਬ ਹੋ ਜਾਂਦਾ ਹੈ। ਸੋ ਉਹਦਾ ਤਰੀਕਾ ਇਹ ਹੁੰਦਾ ਹੈ ਵੀ ਉਹਨਾਂ 'ਚ ਅਵੇਅਰਨੈਸ ਕ੍ਰੀਏਟ ਕਰੋ ਵੀ ਸ਼ੂਗਰ ਦਾ ਜਿਹੜਾ ਵੀ ਮਰੀਜ਼ ਹੈ ਨਾ, ਉਹ ਸਵੇਰੇ ਉੱਠ ਕੇ ਪਹਿਲੇ ਰੋਜ਼ ਦੇਖੇ ਆਪਣੇ ਪੈਰਾਂ ਨੂੰ ਵੀ ਮੇਰੇ ਪੈਰਾਂ ਤੇ ਕੋਈ ਜ਼ਖਮ ਤਾਂ ਨਹੀਂ ਹੈ। ਆਪਣਾ ਜੁੱਤਾ ਵੀ ਪਾਉਣ ਤੋਂ ਪਹਿਲੇ ਉੱਥੇ ਅੰਦਰ ਹੱਥ ਪਾ ਕੇ ਦੇਖੇ ਵੀ ਕੁਛ ਉਹਦੇ 'ਚ ਉਹ ਪ੍ਰੋਬਲਮ ਤਾਂ ਨਹੀਂ ਹੈ। ਸੋ ਇਹ ਚੀਜ਼ ਦੀ ਅਵੇਅਰਨੈਸ ਪਬਲਿਕ 'ਚ ਵੀ ਕ੍ਰੀਏਟ ਕਰਨੀ, ਉਹ ਵੀ ਇੱਕ ਬੜਾ ਇੰਪੋਰਟੈਂਟ ਆਸਪੈਕਟ ਹੈ। ਔਰ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਵਾਕਾਥੌਨ ਵੀ ਰੱਖੀ ਹੈ 31 ਤਰੀਕ ਨੂੰ, ਫਰਾਈਡੇ ਨੂੰ, ਮਾਰਨਿੰਗ ਦੇ ਵਿੱਚ ਇਨ ਰੋਜ਼ ਗਾਰਡਨ, ਰਣਜੀਤ ਐਵਨਿਊ ਉੱਥੇ। That is basically meant to create public awareness. So we are going to have that at 6:30 on that day in the morning, ਜਿੱਥੇ ਅਸੀਂ ਆਪਣਾ ਡਾਕਟਰ ਅਜੇ ਗੁਪਤਾ ਜਿਹੜੇ ਆਪਣੇ ਐਮਐਲਏ ਹੈ, ਉਹਨਾਂ ਨੂੰ ਵੀ ਬੁਲਾਇਆ। ਸੋ ਉੱਥੇ we are going to have that so that we will be giving pamphlets to the people ਕਿ how to take care of their feet, particularly those who are diabetics. So public awareness ਇੱਕ ਇਹਦਾ ਬੜਾ ਇੰਪੋਰਟੈਂਟ ਆਸਪੈਕਟ ਹੈ। ਤੇ ਦੂਸਰਾ ਆਫ ਕੋਰਸ, ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ, ਉਹ ਅਕੈਡਮਿਕ ਆਸਪੈਕਟ ਹੈ। ਉਹਦੇ 'ਚ ਵੀ ਦੇਖੋ, ਜਿਹੜਾ ਅਸੀਂ ਅਕੈਡਮਿਕਲੀ ਜਿਹੜਾ ਪ੍ਰੋਗਰਾਮ ਡਿਜ਼ਾਈਨ ਕੀਤਾ ਹੈ, ਉਹਦੇ 'ਚ ਵੀ ਅਸੀਂ ਸਾਰੇ ਐਕਸਪਰਟਸ ਇਨਵੋਲਵ ਕੀਤੇ ਹੈ। ਅਸੀਂ ਪੀਜੀਆਈ ਦੇ ਜਿਹੜੇ ਐਂਡੋਕਰਾਈਨੋਲੋਜੀ ਦੇ ਹੈੱਡ ਹੈ, ਡਾਕਟਰ ਆਸ਼ੂ ਰਸਤੋਗੀ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। ਪਲਾਸਟਿਕ ਸਰਜਰੀ ਦੇ ਪ੍ਰੋਫੈਸਰ ਸੁਨੀਲ ਗਾਬਾ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। Then we have involved people from Chennai also. He is one of our co-chairman of the scientific committee. So we have made the best of the program. Actually, ਉਹ ਪ੍ਰੋਗਰਾਮ ਜਦੋਂ ਅਸੀਂ ਫਾਈਨਲ ਕਰਕੇ ਸਾਰਿਆਂ ਨੂੰ ਭੇਜਿਆ ਹੈ, so we are getting very good response. People are very happy that such a program is there. And then experts ਬਾਰੇ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੇ ਮੰਨ ਲਓ USA ਤੋਂ, UK ਤੋਂ, ਇਟਲੀ ਤੋਂ, ਯੂਰਪ ਤੋਂ, ਡਿਫਰੈਂਟ ਜਗ੍ਹਾ ਤੋਂ ਜਿਹੜੇ ਬੰਦੇ ਇਸੇ ਫੀਲਡ 'ਚ ਕੰਮ ਕਰ ਰਹੇ ਆ, and they have done lot of research also. ਸੋ ਦੇਖੋ, ਇਸ ਤਰ੍ਹਾਂ ਹੁੰਦਾ ਹੈ, ਜਿਹੜੀ ਰਿਸਰਚ ਕੀਤੀ ਜਾਂਦੀ ਹੈ ਨਾ, ਉਹ ਜਨਰਲੀ ਬਹੁਤ ਘੱਟ ਇੰਸਟੀਟਿਊਸ਼ਨਸ ਦੇ ਵਿੱਚ ਕੀਤੀ ਜਾਂਦੀ ਹੈ, ਲੇਕਿਨ ਉਹ ਰਿਸਰਚ ਦੇ ਜਿਹੜੇ ਰਿਜ਼ਲਟਸ ਹੈ, ਉਹ ਆਮ ਡਾਕਟਰਸ ਤੱਕ ਪਹੁੰਚਾਣੇ ਤਾਂ ਕਿ ਉਹਨੂੰ ਉਹ ਇੰਪਲੀਮੈਂਟ ਕਰ ਸਕਣ ਤੇ ਉਹਦਾ ਫਾਇਦਾ ਉਠਾ ਸਕਣ, ਉਹ that is what we are trying to do, ਕਿ particularly though doctors are coming from all over the country, ਪਰ ਸਾਡਾ ਸਟ੍ਰੈਸ ਇਹ ਸੀਗਾ ਕਿ ਸਾਡੇ ਰੀਜਨ ਦੇ ਡਾਕਟਰਸ ਜਿਹੜੇ ਆ ਨਾ, ਉਹ ਮੈਕਸਿਮਮ ਪਾਰਟਿਸਿਪੇਟ ਕਰਨ, ਕਿਉਂਕਿ ਸਾਡੀ ਫੀਲਿੰਗ ਇਹ ਹੈਗੀ ਹੈ ਵੀ as compared to the south and west ਦੀ ਸਾਡੇ ਜਿਹੜੇ ਡਾਕਟਰਸ ਹੈ, ਉਹਨਾਂ 'ਚ ਇਹਦੀ ਥੋੜੀ ਜੀ ਅਵੇਅਰਨੈਸ ਘੱਟ ਹੈ। So we wanted to increase that. So participation is going to be there from all over the country in addition to the international, but then our stress has been ਕਿ ਅਸੀਂ ਆਪਣੇ ਰੀਜਨ ਦੇ ਜਿਹੜੇ ਡਾਕਟਰਸ ਹੈ, ਪਾਰਟਿਕੂਲਰਲੀ ਜਿਹੜੇ ਸਾਡੇ ਜੂਨੀਅਰ ਕੁਲੀਗਸ ਹੈ, ਉਹਨਾਂ ਨੂੰ ਇਹਦੇ ਬਾਰੇ ਸੈਂਸਿਟਾਈਜ਼ ਕੀਤਾ ਜਾ ਸਕੇ ਤਾਂ ਕਿ ਉਹ ਇਸ ਬਿਮਾਰੀ ਨਾਲ ਲੜਨ ਵਾਸਤੇ they are better prepared.
Sir, ਕਿੰਨੇ